ਕਕਾਏ ਕਕਾ ਆ ਆਏ ਲਾਉਂਗਾ ਜਦੋਂ ਆਊਗਾ ਨਾ ਜੱਗਾ ਖੇਡਣ ਮੈਨੂੰ, ਆਏ ਜਿੱਤੂਗਾ ਆਏ। ਪਰ ਆਇਆ ਨਹੀਂ ਜੱਗਾ। ਬੇਬੇ।
ਹਾਂ ਵੇ।
ਮੇਰੇ ਨਾਲ ਕੌਣ ਖੇਡੂਗਾ? ਮੈਂ ਇਕੱਲਾ ਹੀ ਖੇਡੀ ਜਾਂਦਾ।
ਵੇ ਹੁਣ ਤੈਨੂੰ ਮੈਂ ਖੇਡਣ ਨੂੰ ਕਿੱਥੋਂ ਲਿਆਦਾ?
ਉਹ ਓ ਆ ਗਿਆ ਮੇਰਾ ਯਾਰ ਓਏ।
ਖੇਡਣਾ ਕੋਈ ਨਾ।
ਹਾਂ, ਆ ਜਾ, ਆ ਜਾ, ਆ ਜਾ, ਆ ਜਾ।
ਆ ਗਿਆ, ਆ ਗਿਆ ਬਾਈ। ਮੈਨੂੰ ਫੜਾ ਲੈ ਜਾ ਬਾਈ।
ਗੋਲੀਆਂ ਲੈ ਕੇ ਆਇਆ ਤੂੰ?
ਹਾਂ, ਲੱਗਿਆ ਲੱਗਿਆ।
ਰੌਲੇ ਨਾ ਪਾਈ ਬਈ, ਉਹ ਮੈਨੂੰ ਮੈਂ ਨਹੀਂਗਾ।
ਨਹੀਂ ਪਾਉਂਦਾ, ਨਹੀਂ ਪਾਉਂਦਾ।
ਹਾਂ, ਮੈਂ ਬੇਬੇ ਨੂੰ ਦੱਸ ਦੂੰਗਾ। ਬਹਿ ਜਾ, ਬਹਿ ਜਾ, ਬਹਿ ਜਾ। ਇੱਥੇ ਰੱਖ ਗੋਲੀਆਂ ਆਉਂਦੀਆਂ ਬਾਈ। ਚੋਟ ਪੇਲ ਖੇਡਾਂਗੇ, ਚੋਟ ਪੇਲ। ਠੀਕ ਹੈ, ਗੋਲ ਕੁੰਡਲ ਚੋਟ ਪੇਲ। ਅੱਛੇ ਇੱਥੇ ਰੱਖਦੇ ਆ। ਮੈਂ ਸਿਆਣਾ ਕਮਲਾ ਨਹੀਂ, ਬੇਬੇ ਆਈ ਵੀ ਹੈ। ਹਾਂ, ਠੀਕ ਹੈ।
ਠੀਕ ਹੈ।
ਡਰਿਆ ਨਾ ਕਰ ਬਈ, ਤੂੰ ਲੜ ਪੈਣਾ ਮੇਰੇ ਨਾਲ।
ਨਹੀਂ।
ਹੂੰ, ਲੜਦਾ ਨੀ। ਇਹਦੇ ਚ ਰੌਲਾ ਪੈ ਜਾਂਦਾ ਹੈ। ਚੱਲ ਬਈ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ। ਆ ਮੈਂ ਗਈ। ਗੋ ਜਾ ਯਾਰ, ਤੇ ਤਵੜੀ ਲੱਗੀ, ਤੇ ਤਵੜੀ ਲੱਗੀ, ਤੇ ਤਵੜੀ ਲੱਗੀ। ਆ ਨਹੀਂ, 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 ਨਹੀਂ। ਆ ਲੱਗੀ ਓਏ ਬੇਬੇ, ਗੋਲੀ ਲੱਗੀ। ਆ ਕੱਟੂ ਵੱਟੂ ਵਿੱਚ ਹੀ ਰਹਿ ਗਈ ਨਾ ਮੇਰੀ, ਬਾਹਰ ਗਈ ਸੀ। ਇਹ ਆਏ ਲਾਈ ਦਿੰਦੀ ਆ, ਆਏ ਕੱਢ ਲਾਤੀ ਅਰੇ। ਆ ਓ ਓ ਬੇਬੇ, ਗੋਲੀਆਂ ਲੈ ਗਿਆ। ਬੇਬੇ, ਗੋਲੀਆਂ ਲੈ, ਮੈਨੂੰ ਪਹਿਲੇ ਵੀ ਦੱਸੀ, ਰੌਲਾ ਪਾਏਗਾ ਤੂੰ, ਰੌਲਾ ਪਾਏਗਾ। ਬੇਬੇ।
ਵੇ ਕੀ ਹੋ ਗਿਆ?
ਗੋਲੀਆਂ ਲੈ ਗਿਆ ਜੱਗਾ।
ਵੇ ਚੱਲ ਕੋਈ ਨਾ, ਮੈਂ ਤੈਨੂੰ ਹੋਰ ਲੈ ਦੂੰ ਗੋਲੀਆਂ।
ਮੈਂ ਨਹੀਂ, ਮੈਂ ਨਹੀਂ, ਮੈਂ ਨੀ।
ਵੇ ਕੋਈ ਨਾ, ਚੱਲ ਛਾਂ 'ਚ ਬਹਿ ਜਾ ਉੱਥੇ, ਉੱਥੇ ਖੇਡ ਲੈ ਛਾਂ 'ਚ ਤੂੰ। ਵੇ ਕੋਈ ਨਾ, ਤੈਨੂੰ ਮੈਂ ਹੋਰ ਲਿਆ ਦੂੰ। ਚੰਗਾ ਆ, ਉੱਥੇ ਛਾਂ 'ਚ ਖੇਡ ਲਾ ਜਾ।
ਮੈਂ ਕੱਲ ਨੂੰ ਨਹੀਂ ਖਿਡਾਉਣਾ ਇਹਨੂੰ।
ਨਾ ਖਿਡਾਇਆ ਕਰ ਤੂੰ।
ਮੈਂ ਨੀ ਖਿਡਾਉਣਾ, ਐਵੇਂ ਹੋ ਜਾਂਦਾ।
ਖਿਡਾਉਂਦਾ ਵੀ ਤੂੰ ਹੀ ਆ।
ਓ ਕਿਆ ਆ ਗਈਆਂ ਗੋਲੀਆਂ, ਜੱਗੇ ਤੇ ਲੁਕੋ ਕੇ ਰੱਖੀਆਂ ਸੀਗੀਆਂ। ਹੁਣ ਜੱਗੇ ਤੋਂ ਗੋਲੀਆਂ ਜਿੱਤੂੰਗਾ। ਓ।
ਵੇ ਠੋਲੂ ਵੇ, ਆ ਕਾਹਦੇ ਕੂੜਾ ਫੋਲੀ ਜਾਨਾ?
ਬੇਬੇ, ਗੋਲੀਆਂ ਲੁਕੋਈਆਂ ਸੀ, ਇੱਥੇ ਆ ਗਈਆਂ ਹੁਣ ਮੈਂ।
ਤੇਰੀਆਂ ਤਾਂ ਗੋਲੀਆਂ ਹੀ ਨਹੀਂ ਲੋਟ ਆਉਂਦੀਆਂ। ਗੱਲ ਸੁਣ ਮੇਰੀ।
ਕਰੂੰਗਾ ਜੱਗੇ ਦਾ।
ਵੇ ਗੱਲ ਸੁਣ।
ਆ ਬੇਬੇ।
ਮੈਂ ਚੱਲੀ ਆਂ ਤੇਰੀ ਤਾਈ ਦੇ।
ਹਾਂ।
ਨਾਲੇ ਤਾਂ ਉਹਦਾ ਭਾਂਡਾ ਫੜਾਇਆ ਵਾ।
ਅੱਛਾ।
ਨਾਲੇ ਮੈਂ ਕੰਮ ਜਾਣਾ। ਤੂੰ ਐਂ ਕਰੀਂ, ਮੇਰੇ ਆਉਂਦੀ ਨੂੰ ਆ ਭਾਂਡਿਆਂ ਨੂੰ ਹੱਥ ਫੇਰ ਦੀਂ, ਚੰਗਾ? ਖੇਡੀ ਨਾ ਜਾਈਂ ਹੁਣ, ਸੁਣ ਗਿਆ?
ਚੰਗਾ।
ਆਹੋ, ਠੀਕ ਆ।
ਦੂੰਗਾ ਹੱਥ।
ਕੁੰਡਾ ਲਾ ਲੈ, ਮੈਂ ਜਾਨੀ ਆ।
ਛੇਤੀ ਆ ਜੀਂ। ਡਰ ਲੱਗਦਾ ਮੈਨੂੰ ਇਕੱਲੇ ਨੂੰ।
ਚੰਗਾ ਚੰਗਾ, ਛੇਤੀ ਹੋਈ ਆਉਂਗੀ।
ਹਾਂ, ਉੱਥੇ ਜਾ ਕੇ ਬਹਿ ਜੀ ਵੀ ਜੱਗਾ ਆ ਜਾਊਗਾ, ਗੋਲੀਆਂ ਲੈ ਜਾਊਗਾ ਮੇਰੀਆਂ। ਹੱਥ ਫੇਰ ਦੇ, ਬੇਬੇ ਕਹਿ ਕੇ ਗਈ ਸੀ, ਪੈਸੇ ਦੇਊਗੀ ਬੇਬੇ, ਪੈਸੇ ਦੇਊਗੀ ਬੇਬੇ। ਆ ਲੈ ਬੇਬੇ, ਫੇਰਤਾ ਹੱਥ, ਤੋੜ ਗੋਲੀਆਂ। ਆ, ਆ, ਆ। ਆਈ ਜੱਗਿਆ, ਐ ਲਾਉਂਗਾ ਮੈਂ ਜੱਗਿਆ, ਐ।
ਲੈ, ਜੱਗੋ ਜਾ ਰੌਲੇ ਪਾ ਲੈਂਦਾ, ਗੋਲੀਆਂ ਪਿੱਛੇ ਰੌਲੇ ਪਾ ਲੈਂਦਾ ਘਰੇ ਨਾ। ਵੜਨ ਨਹੀਂ ਦੇਣਾ ਹੁਣ ਮੈਂ ਘਰੇ। ਕੱਲਾ ਹੀ ਖੇਡਿਆ ਕਰੂੰਗਾ, ਕੱਲਾ ਹੀ। ਕੱਲਾ ਹੀ ਖੇਡਿਆ ਕਰੂੰਗਾ।
ਵੇ ਤੂੰ ਗੋਲੀਆਂ ਹੀ ਖੇਡੀ ਜਾਂਦਾ ਰਹਿਣਾ।
ਬੇਬੇ, ਹੋਰ ਕੀ ਕਰਾਂ ਮੈਂ?
ਵੇ ਤੂੰ ਹੁਣ ਕਿਤੇ ਨਿਆਣਾ, ਤੂੰ ਵੱਡਾ ਹੋ ਗਿਆ ਹੁਣ।
ਹਾਂ, ਵੱਡਾ ਹੋ ਗਿਆ ਬੇਬੇ ਮੈਂ?
ਆਹੋ।
ਮੇਰਾ ਵਿਆਹ ਕਰ ਦਿਓ।
ਲੈ ਕਰ ਦੋ ਤੇਰਾ ਵਿਆਹ। ਵੇ ਮੈਂ ਤੈਨੂੰ ਕੰਮ ਨੂੰ ਕਹਿ ਕੇ ਗਈ ਸੀ, ਮੇਰਾ ਕੰਮ ਕਰਤਾ?
ਬੇਬੇ, ਕੀ ਕਹਿ ਕੇ ਗਈ ਸੀ?
ਵੇ ਤੈਨੂੰ ਮੈਂ ਕਹਿ ਕੇ ਗਈ ਸੀ ਭਾਂਡਿਆਂ ਨੂੰ ਹੱਥ ਫੇਰ ਦੀਂ।
ਲੈ, ਫੇਰ ਤਾਂ ਦਿੱਤਾ ਸੀਗਾ।
ਲੈ ਸੱਚੀ?
ਹੋਰ।
ਫੇਰ ਤਾਂ ਮੇਰਾ ਪੁੱਤ ਸਿਆਣਾ ਹੋ ਗਿਆ। ਹਾਂ, ਗੋਲੀ ਵਾਲਾ ਪੱਤਾ ਲੈ ਕੇ ਦਊਂ ਤੈਨੂੰ। ਹੋਰ ਵੇ ਆ ਭਾਂਡੇ ਤਾਂ ਉਵੇਂ ਪਏ ਆ।
ਲੈ।
ਇਹਨਾਂ ਨੂੰ ਹੱਥ ਨਹੀਂ ਫੇਰਿਆ ਤੂੰ।
ਲੈ ਬੇਬੇ, ਫੇਰਤਾ ਸੀ ਹੱਥ।
ਕਿਵੇਂ ਫੇਰਿਆ ਸੀ?
ਮੈਂ ਕਰਕੇ ਐ ਫੇਰਤਾ ਸੀਗਾ।
ਫੁੱਟ ਗਈ ਮੇਰੀ ਕਿਸਮਤ। ਵੇ ਇਹਨਾਂ ਨੂੰ ਮਾਂਜਣਾ ਸੀ।
ਤੂੰ ਹੱਥ ਫੇਰਨ ਨੂੰ ਕਿਹਾ ਸੀ ਬੇਬੇ, ਮੈਂ ਹੱਥ ਫੇਰਤਾ।
ਹਾਏ ਵੇ ਰੱਬਾ, ਮੈਂ ਕੀ ਕਰਾਂ ਤੇਰਾ?
ਲੈ।
ਲਹੂ ਪੀ ਗਿਆ ਮੇਰਾ ਤਾਂ ਤੂੰ।
ਗੋਲੀ ਵਾਲਾ ਪੱਤਾ ਨਹੀਂ ਪੀਂਦੇ ਹੁਣ?
ਹੁਣ ਤੈਨੂੰ ਕਿਹੜਾ ਗੋਲੀ ਵਾਲਾ ਪੱਤਾ ਲੈ ਕੇ ਦੇਵਾਂ ਮੈਂ? ਜਾ ਭੱਜ ਅੰਦਰ ਚਲਿਆ ਜਾ। ਹੁਣ ਮੈਂ ਆਪੇ ਹੀ ਮਾਂਜੂ।
ਲੈ, ਜੱਗੋ ਜਾ ਰੌਲੇ ਪਾ ਲੈਂਦਾ, ਗੋਲੀਆਂ ਪਿੱਛੇ ਰੌਲੇ ਪਾ ਲੈਂਦਾ ਘਰੇ ਨਾ। ਵੜਨ ਨਹੀਂ ਦੇਣਾ ਹੁਣ ਮੈਂ ਘਰੇ। ਕੱਲਾ ਹੀ ਖੇਡਿਆ ਕਰੂੰਗਾ, ਕੱਲਾ ਹੀ। ਕੱਲਾ ਹੀ ਖੇਡਿਆ ਕਰੂੰਗਾ।
ਵੇ ਤੂੰ ਗੋਲੀਆਂ ਹੀ ਖੇਡੀ ਜਾਂਦਾ ਰਹਿਣਾ।
ਬੇਬੇ, ਹੋਰ ਕੀ ਕਰਾਂ ਮੈਂ?
ਵੇ ਤੂੰ ਹੁਣ ਕਿਤੇ ਨਿਆਣਾ, ਤੂੰ ਵੱਡਾ ਹੋ ਗਿਆ ਹੁਣ।
ਹਾਂ, ਵੱਡਾ ਹੋ ਗਿਆ ਬੇਬੇ ਮੈਂ?
ਆਹੋ।
ਮੇਰਾ ਵਿਆਹ ਕਰ ਦਿਓ।
ਲੈ ਕਰ ਦੋ ਤੇਰਾ ਵਿਆਹ। ਵੇ ਮੈਂ ਤੈਨੂੰ ਕੰਮ ਨੂੰ ਕਹਿ ਕੇ ਗਈ ਸੀ, ਮੇਰਾ ਕੰਮ ਕਰਤਾ?
ਬੇਬੇ, ਕੀ ਕਹਿ ਕੇ ਗਈ ਸੀ?
ਵੇ ਤੈਨੂੰ ਮੈਂ ਕਹਿ ਕੇ ਗਈ ਸੀ ਭਾਂਡਿਆਂ ਨੂੰ ਹੱਥ ਫੇਰ ਦੀਂ।
ਲੈ, ਫੇਰ ਤਾਂ ਦਿੱਤਾ ਸੀਗਾ।
ਲੈ ਸੱਚੀ?
ਹੋਰ।
ਫੇਰ ਤਾਂ ਮੇਰਾ ਪੁੱਤ ਸਿਆਣਾ ਹੋ ਗਿਆ। ਹਾਂ, ਗੋਲੀ ਵਾਲਾ ਪੱਤਾ ਲੈ ਕੇ ਦਊਂ ਤੈਨੂੰ। ਹੋਰ ਬੇ ਆਹ ਭਾਂਡੇ ਤਾਂ ਉਵੇਂ ਪਏ ਆ।
ਲੈ ਤੂੰ ਲੈ ਬੇਬੇ, ਫੇਰਤਾ ਸੀ ਹੱਥ।
ਇਹਨਾਂ ਨੂੰ ਹੱਥ ਨਹੀਂ ਫੇਰਿਆ ਤੂੰ? ਕਿਵੇਂ ਫੇਰਿਆ ਸੀ?
ਮੈਂ ਐ ਕਰਕੇ ਐ ਫੇਰਤਾ ਸੀਗਾ।
ਫੁੱਟ ਗਈ ਮੇਰੀ ਕਿਸਮਤ। ਬੇ ਇਹਨਾਂ ਨੂੰ ਮਾਂਜਣਾ ਸੀ।
ਤੂੰ ਹੱਥ ਫੇਰਨ ਨੂੰ ਕਿਹਾ ਸੀ ਬੇਬੇ, ਮੈਂ ਹੱਥ ਫੇਰਤਾ।
ਹਾਏ ਵੇ ਰੱਬਾ, ਮੈਂ ਕੀ ਕਰਾਂ ਤੇਰਾ?
ਲੈ।
ਲਹੂ ਪੀ ਗਿਆ ਮੇਰਾ ਤਾਂ ਤੂੰ।
ਗੋਲੀ ਵਾਲਾ ਬੱਤਾ ਨਹੀਂ ਪੀਂਦੀ ਹੁਣ?
ਹੁਣ ਤੈਨੂੰ ਕਿਹੜਾ ਗੋਲੀ ਵਾਲਾ ਬੱਤਾ ਲੈ ਕੇ ਦੇਵਾਂ ਮੈਂ? ਜਾ ਭੱਜ ਅੰਦਰ ਚਲਿਆ ਜਾ। ਹੁਣ ਮੈਂ ਆਪੇ ਹੀ ਮਾਂਜੂ।
ਬੇਬੇ, ਬੇਬੇ, ਕੁੱਤਾ ਬਹਿ ਗਿਆ।